ਅੱਜ ਜਿਹੜੀ ਮੀਟਿੰਗ ਆ, ਵੱਧ ਰਿਹਾ ਜਿਹੜਾ ਤਾਪਮਾਨ ਪੰਜਾਬ ਵਿੱਚ 47 ਡਿਗਰੀ ਤੋਂ ਉੱਪਰ ਚਲਾ ਗਿਆ, ਜਿਹਦੇ ਵਿੱਚ ਜਾਨਵਰ, ਪੰਛੀ, ਆਦਮੀ ਸਾਰੇ ਤਰਾਸ ਤਰਾਸ ਕਰਦੇ ਪਏ ਨੇ, ਕਿਉਂਕਿ ਸਾਡੇ ਪੰਜਾਬ ਵਿੱਚ ਕੋਈ ਦਰਖਤ ਨਹੀਂ ਰਹਿ ਗਏ। ਅਸੀਂ ਜਦੋਂ ਵੀ ਜਾਂਦੇ ਹਾਂ, ਛੋਟੇ ਹੁੰਦੇ ਹਾਂ ਤੇ ਇੰਨੇ ਦਰਖਤ ਹੁੰਦੇ ਸੀ ਕਿ ਇੰਨੀ ਠੰਡੀ ਹਵਾ ਉਹਨਾਂ ਦੀ ਹੁੰਦੀ ਸੀ ਤੇ ਕੋਈ ਵਾਤਾਵਰਨ ਬਹੁਤ ਸਾਫ ਸੁਥਰਾ ਹੁੰਦਾ ਸੀ। ਹੁਣ ਅਸੀਂ ਜਦੋਂ ਜਾਂਦੇ, ਸਾਨੂੰ ਕੋਈ ਦਰਖਤ ਦਿਖਦਾ ਹੀ ਨਹੀਂ ਹੈ, ਨਾ ਕੋਈ ਦਰਖਤ ਕਿਸੇ ਨੇ ਸਰਕਾਰ ਨੇ ਲਾਇਆ ਹੈਗਾ। ਅਸੀਂ ਅੱਜ ਸਾਰੇ ਆਪਣੇ ਜਿੰਨੇ ਮੇਰੇ ਭਰਾ, ਮੇਰੇ ਯਾਰ ਦੋਸਤ ਬੈਠੇ ਨੇ ਮੀਟਿੰਗ ਵਿੱਚ, ਅਸੀਂ ਇਹਨਾਂ ਨੇ 10-12 ਦਿਨਾਂ ਤੋਂ ਇਹੋ ਉਪਰਾਲਾ ਕੀਤਾ ਵਾ ਵੀ ਜਿਹੜੀ ਸਭ ਤੋਂ ਵਧੀਆ ਸੇਵਾ ਵਾ, ਇਹ ਦਰਖਤ ਲਾਉਣ ਦੀ ਸੇਵਾ ਵਾ। ਤੇ ਅੱਜ ਅਸੀਂ ਗੁਰਦਾਸਪੁਰ ਡਿਸਟ੍ਰਿਕਟ ਵਿੱਚ 5 ਲੱਖ ਬੂਟਾ ਲਾਉਣ ਦਾ ਟੀਚਾ ਮੰਨਿਆ ਵਾ ਤੇ 5-6 ਮਹੀਨੇ ਦੇ ਵਿੱਚ ਵਿੱਚ ਅਸੀਂ 5 ਲੱਖ ਬੂਟਾ ਲਾ ਦਾਂਗੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਵਿੱਚ। ਸਭ ਤੋਂ ਪਹਿਲਾਂ ਅਸੀਂ ਬਟਾਲੇ ਤੋਂ ਸ਼ੁਰੂ ਕਰਾਂਗੇ ਭਾਜੀ। ਹਰ ਪਿੰਡ ਵਿੱਚ, ਹਰ ਸ਼ਹਿਰ ਵਿੱਚ, ਹਰ ਗਲੀ ਵਿੱਚ, ਹਰ ਮੁਹੱਲੇ ਵਿੱਚ ਸਾਡੀ ਟੀਮ ਜਾਊਗੀ ਤੇ ਬੂਟਾ ਲਾ ਕੇ ਆਏਗੀ। ਤੇ ਇਹਦੇ ਨਾਲ ਜਾਨਵਰਾਂ ਨੂੰ, ਪੰਛੀਆਂ ਨੂੰ ਤੇ ਆਦਮੀਆਂ ਨੂੰ, ਸਾਰਿਆਂ ਨੂੰ ਗਰਮੀ ਤੋਂ ਰਾਹਤ ਮਿਲੇਗੀ ਤੇ ਜਿਹੜਾ ਆਉਣ ਵਾਲੇ ਸਾਡੇ ਜਿਹੜੇ ਬੱਚੇ ਨੇ, ਇਸ ਦਾ ਸੁੱਖ ਮਾਣਨਗੇ। ਤੇ ਅੱਜ ਤੋਂ ਹੀ ਆਪਣਾ ਬੂਟੇ ਲਾਉਣ ਦਾ ਥੱਲੇ ਉਪਰਾਲਾ ਕਰਨ ਲੱਗੇ ਆਪਾਂ, ਅੱਜ ਤੋਂ ਕੰਮ ਚਾਲੂ ਹੈ। ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਲਾਂਗੇ, ਸਾਰੇ ਪਾਸੇ ਹਰਿਆਵਲ ਹੋਏਗੀ, ਸੁੱਖ ਦਾ ਸਾਹ ਆਏਗਾ। ਅੱਜ ਦੁਬਈ ਵਿੱਚ ਤਾਪਮਾਨ 37 ਡਿਗਰੀ ਆ ਤੇ ਸਾਡੇ ਪੰਜਾਬ ਵਿੱਚ 47 ਡਿਗਰੀ ਆ। ਇਹਦਾ ਕਾਰਨ ਕੀ ਆ? ਜੇ ਇਹਨਾਂ ਨੇ ਰੁੱਖ ਵੱਢਣੇ ਸੀ, ਉਸ ਤੋਂ ਪਹਿਲਾਂ ਰੁੱਖ ਲਾਏ ਜਾਣ। ਇਹਨਾਂ ਨੇ ਰੁੱਖ ਵੱਢ ਕੇ ਰੁੱਖਾਂ ਦਾ ਪਤਾ ਨਹੀਂ ਲੱਗਿਆ ਵੀ ਰੁੱਖ ਗਏ ਕਿੱਥੇ ਨੇ। ਕੋਈ ਦਰਖਤ ਨਹੀਂ ਹੈਗਾ। ਪੰਜਾਬ ਇੱਕ ਹਰਿਆਲੀ ਸੀ, ਹਰਿਆਲੀ ਸਾਰੇ ਪਾਸੇ ਖਤਮ ਹੋ ਚੁੱਕੀ ਆ। ਇਸੇ ਕਰਕੇ ਹੀ ਅਸੀਂ ਆਪਣੀ ਸਾਰੀ ਅੱਜ ਟੀਮ ਨੇ, ਸਮੁੱਚੀ ਟੀਮ ਆਪਣੀ ਜਿਹੜੀ ਸਾਡੇ ਮੇਰੇ ਯਾਰ ਦੋਸਤ ਨੇ, ਜਿੰਨੇ ਵੀ ਹੈਗੇ ਨੇ, ਸਾਰਿਆਂ ਨੇ 10-12 ਦਿਨਾਂ ਤੋਂ ਸਾਡੀ ਮੀਟਿੰਗ ਚੱਲਦੀ ਪਈ ਸੀ ਵੀ ਭਾਜੀ ਆਹ ਕੰਮ ਚਾਲੂ ਕਰੀਏ। ਅਸੀਂ ਅੱਜ ਤੋਂ ਹੀ ਆਪਣਾ ਕੰਮ ਚਾਲੂ ਕਰਤਾ ਵਾ। 5 ਲੱਖ ਬੂਟਾ ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਲਾਉਣਾ ਵਾ। ਜਿੰਨੇ ਵੀ ਪਿੰਡ ਨੇ, ਸ਼ਹਿਰ ਆ, ਸਾਰਿਆਂ ਨੂੰ ਹਰਿਆਲ ਕਰਨਾ।
ਦੇਖ ਰੇਖ ਕਿਸ ਤਰ੍ਹਾਂ ਕੀਤੀ ਜਾਏਗੀ?
ਉਹ ਦੇਖ ਰੇਖ ਅਸੀਂ ਵੱਖ-ਵੱਖ ਪਿੰਡਾਂ ਵਿੱਚ ਜਿਹੜੇ ਚੌਂਕੀਦਾਰ ਹੋਣਗੇ, ਉਹਨਾਂ ਦੀ ਡਿਊਟੀ ਲਾਵਾਂਗੇ। ਜਿਹੜੇ ਉੱਥੇ ਜ਼ਿੰਮੇਵਾਰ ਬੰਦੇ ਹੋਣਗੇ, ਉਹਨਾਂ ਦੀ ਡਿਊਟੀ ਲਾਵਾਂਗੇ। ਇਹ ਰੁੱਖ ਨਹੀਂ, ਸਾਡੇ ਪੁੱਤ ਨੇ। ਜੇ ਪੁੱਤ ਦੀ ਸੰਭਾਲ ਕਰਦੇ ਹੋ, ਇੱਧਰ ਰੁੱਖ ਦੀ ਸੰਭਾਲ ਵੀ ਕਰੋ।